ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਰਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੀ ਗਾਂ ਤਿਆਰ ਕੀਤੀ ਆ ਵੀਰ ਜੀ ਹੁਣਾਂ ਨੇ। ਅਜੇ ਘਰ ਦੇ ਜਿਹੜੇ ਵਾ ਇੱਕ ਗਾਂ ਜਿਹੜੀ ਤਿਆਰ ਕੀਤੀ ਆ, ਵੇਚਣੀ ਆ। ਤੇ ਬਾਕੀ ਅਜੇ ਗੱਭਣ ਨੇ, ਆਪਣੀ ਪਾਸ ਕਰਕੇ ਤੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਰਣਜੀਤ ਸਿੰਘ, ਪਿੰਡ ਗੁੱਜਰਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ
ਮੋਬਾਈਲ ਨੰਬਰ ਵੀਰ ਜੀ ਅਠਾਨਵੇਂ ਜ਼ੀਰੋ ਉਨਤਾਲੀ ਤੇਈ ਚਾਰ ਚੌਦਾਂ।
ਠੀਕ ਹੈ, ਤੇ ਬਿਲਕੁਲ ਮੇਨ ਰੋਡ ਦੇ ਉੱਪਰ ਹੀ ਆ ਆਪਣਾ, ਹਨਾ?
ਹਾਂਜੀ, ਮੇਨ ਰੋਡ ਦੇ ਉੱਪਰ ਹੈ ਵੀਰ ਜੀ ਘਰ।
ਲਾਗੇ ਇੱਕ ਹਸਪੀਟਲ ਆ,
ਹਾਂਜੀ, ਹਸਪੀਟਲ ਰਿਪਨ ਹਸਪੀਟਲ ਦੇ ਨਾਲ ਹੀ ਘਰ ਆਪਣਾ।
ਨਾਲ ਹੀ ਆ ਬਿਲਕੁਲ ਮੇਨ ਰੋਡ ਦੇ ਉੱਪਰ ਹੀ।
ਹਾਂਜੀ।
ਠੀਕ ਹੈ, ਤੇ ਘਰ ਦੀ ਗਾਂ ਵਿਕਾਊ ਫਿਰ ਅੱਜ?
ਹਾਂਜੀ ਵੀਰ ਜੀ, ਘਰ ਦੀ ਗਾਂ ਵਿਕਾਊ ਜੀ, ਆਪਣੀ ਤਿਆਰ ਕੀਤੀ।
ਅੱਛਾ, ਇਹ ਕਿਉਂ ਵੇਚ ਦੇਣੀ ਜੀ?
ਇਹ ਵੀਰ ਜੀ ਆਪਣੇ ਕੋਲ ਡੰਗਰ ਥੋੜ੍ਹੇ ਜਿਹੇ ਜ਼ਿਆਦਾ ਹੋ ਗਏ, ਨਾਲ ਵੈੜਾਂ ਦੋ ਤਿਆਰ ਹੋ ਗਈਆਂ ਵਾ, ਉਹ ਵੀ ਸੂਣ ਵਾਲੀ ਮਹੀਨੇ ਕੁ ਤੱਕ, ਤੇ ਤਾਂ ਕਰਕੇ ਫਿਰ ਇਹ ਤੋਂ ਡੰਗਰ ਘਟਾ ਲਏ।
ਅੱਛਾ। ਅੱਛਾ, ਉਹ ਮਹੀਨੇ ਕੁ ਨੂੰ ਸੂੰਦੀਆਂ ਤੇ ਤੁਹਾਡਾ ਇਰਾਦਾ ਵੀ ਇਹ ਤਿਆਰ ਹੋ ਗਈਆਂ, ਇਹ ਤਿਆਰ ਹੋ ਗਈ ਆ ਤੇ ਇਹ ਵੇਚਦੀ ਹੈ, ਚਲੋ ਵਿੱਚ ਹੌਲੇ ਕਰਦੀ ਹੈ।
ਹਾਂਜੀ, ਮਹੀਨੇ। ਹਾਂ ਹਾਂਜੀ, ਇਹ ਦੇ ਦਈਏ। ਹਾਂਜੀ ਹਾਂਜੀ।
ਇਹੀ ਚਲੋ ਵਾਧਾ ਵਾ ਵੀ ਜੇ ਆਪਾਂ ਵੈੜਾਂ ਸਾਂਭਦੇ ਆ ਤੇ ਨਾਲ ਰਲਦੀਆਂ ਤੇ ਕੋਈ ਚਾਰ ਪੈਸੇ ਵੱਟ ਲਈਦੇ ਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਸੋਹਣੀ ਵੈੜ ਤਿਆਰ ਕੀਤੀ ਆ ਵੀਰ ਜੀ ਹੁਣਾਂ ਨੇ, ਇਹ ਵੀ ਚੰਗੀ ਸਾਂਭੀ ਸੁੰਭੀ ਆ।
ਹਾਂਜੀ ਵੀਰ ਜੀ।
ਤੇ ਕਿੰਨਵਾਂ ਸੂਆ ਸੂਣਾ ਤਰ੍ਹਾਂ ਇਹਨੇ?
ਇਹ ਵੀਰ ਜੀ ਦੂਜੇ ਸੂਏ ਸੂਣਾ ਜੇ।
ਦੂਸਰਾ ਸੂਆ ਇਹਨੇ ਸੂਣਾ ਆ। ਠੀਕ ਹੈ। ਤੇ
ਤੇ ਪਹਿਲੇ ਸੂਏ ਵੀਰ ਜੀ ਇਹਨੇ ਬਾਈ ਤੇਈ ਲੀਟਰ ਦੁੱਧ ਕੱਢਿਆ ਵਾ।
ਅੱਛਾ, ਬਾਈ ਤੇਈ ਲੀਟਰ ਇਹਨੇ ਜਿਹੜਾ ਪਹਿਲੇ ਸੂਏ, ਤੇ ਐਰਕੀ ਕਿੰਨਾ ਕੱਢ?
ਹਾਂਜੀ, ਪਹਿਲੇ ਸੂਏ ਚਵਾਇਆ ਵਾ। ਤੇ ਐਤਕੀ ਵੀਰ ਜੀ ਕੋਈ ਛੱਬੀ ਸਤਾਈ ਲੀਟਰ ਚਵਾਊਗਾ।
ਕਿੰਨਾ?
ਛੱਬੀ ਸਤਾਈ ਲੀਟਰ ਦੇ ਲੱਗ ਬੰਨੇ ਵੀਰ ਜੀ ਚਵਾਊਗੀ।
ਠੀਕ ਆ, ਵੀ ਐਰਕੀ ਪੰਜ ਕੁ ਲੀਟਰ ਦੇ ਲਾਗੇ ਬੰਨੇ।
ਹਾਂਜੀ, ਪੰਜੀ ਛੱਬੀ ਲੀਟਰ ਵੀਰ ਜੀ ਦੁੱਧ ਕੱਢੂਗੀ ਐਤਕੀ।
ਠੀਕ ਆ, ਤੇ ਕਿੰਨਾ ਕੁ ਤਰ੍ਹਾਂ ਅਜੇ ਟਾਈਮ ਲੈ ਜਾਊਗੀ?
ਟਾਈਮ ਵੀਰ ਜੀ ਕੋਈ ਪੰਜ ਸੱਤ ਦਿਨ ਹੀ ਖੜਦੀ ਆ।
ਅੱਛਾ, ਪੰਜ ਸੱਤ ਦਿਨ ਲੈ ਜਾਊ।
ਹਾਂਜੀ, ਆਹ ਵੇਖੋ ਵੀਰ ਜੀ, ਅਜੇ ਢਿੱਲਾਂ ਹੈਗੀਆਂ ਵਾ ਹਵਾਨੇ ਦੇ ਵਿੱਚ। ਆਹ ਵੇਖੋ ਵੀਰ ਜੀ ਕਿੰਨੀ ਢਿੱਲ ਆ ਇਹਦੇ ਵਿੱਚ, ਦੁੱਧ ਲੱਗਣਾ ਵਾ।
ਬਾਕੀ ਇਹ ਆ ਵੀ ਚਲੋ ਥੱਲਿਓਂ ਚੰਗੀ ਤਿਆਰ ਹੋ ਜਾਣੀ ਆ।
ਹਾਂਜੀ।
ਮਿਲਕ ਵੇਨ ਵੀ ਆਪਾਂ ਦੇਖ ਸਕਦੇ ਚੰਗੀ ਮੋਟੀ ਲੱਗੀ ਆ, ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਤੋਰੋ ਹਾਂ ਵੀਰ ਜੀ ਇੱਕ ਵਾਰੀ ਫਿਰ ਇਹਨੂੰ। ਬਾਕੀ ਆਹ ਮੇਨ ਰੋਡ ਨਾਲ ਹੀ ਆ ਜਿਹੜਾ, ਉਹ ਦੇਖ ਸਕਦੇ ਆ ਆਪਾਂ। ਲੈ ਜਾ, ਤੋਰ ਦੇ ਇੱਕ ਵਾਰੀ, ਲੈ ਜਾ, ਸਿੱਧੀ ਲੈ ਜਾ। ਬਾਕੀ ਉਤਰ ਇਹ ਆ ਵੀ ਕੱਦ ਵਜਨ ਚ ਚੰਗੀ ਆ। ਆਜੋ ਲੈ ਆਓ ਜੀ। ਸਾਂਭੀ ਸੁੰਭੀ ਵੀ ਚੰਗੀ ਆ। ਦੇਣਾ ਜੇ ਹਫਤੇ ਦੇ ਲਾਗੇ ਬੰਨੇ ਇਹਨੇ ਲੈ ਜਾਣਾ ਵਾ। ਬਾਕੀ ਹੈਗੀ ਕ੍ਰੋਸ ਪੰਚ ਆ, ਫੈਟ ਵੀ ਚੰਗੀ ਆਈ ਜਾਣੀ ਆ, ਤੇ ਬਾਕੀ ਕੋਈ ਬਹੁਤੀ ਗਰਮੀ ਦੀ ਪ੍ਰਵਾਹ ਨਹੀਂ ਹੁੰਦੀ ਇਹੋ ਜਿਹੀਆਂ ਗਾਵਾਂ ਨੂੰ।
ਅਜੇ ਤਿਆਰ ਹੋਣੀ ਆ ਥੱਲਿਓਂ ਪੂਰੀ। ਤੇ ਉਤਰਾ ਵੀਰ ਜੀ ਚਵਾ ਚੂ ਓਕੇ ਪੂਰਾ ਇਹਦਾ?
ਚਵਾ ਚੂ ਵੀਰ ਜੀ ਓਕੇ ਆ, ਪੋਲੀ ਹੈ ਵੀਰ ਜੀ ਕਰਮਾਂ।
ਅੱਛਾ, ਠੀਕ ਹੈ।
ਹਾਂਜੀ।
ਕਿੰਨਾ ਕੁ ਉਤਰਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਅਠੱਤਰ ਹਜ਼ਾਰ ਰੁਪਇਆ ਕਰਦੇ ਜੀ, ਤੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ ਜੀ।
ਅੱਛਾ, ਥੋੜਾ ਬਹੁਤਾ ਮਾਨਤਾ ਨਾ ਜਿਹੜਾ ਅਠੱਤਰ ਹਜ਼ਾਰ ਤੋਂ ਕਰ ਦੋਗੇ।
ਹਾਂਜੀ, ਮਾਨਤਾਨ ਕਰ। ਹਾਂਜੀ ਹਾਂਜੀ ਵੀਰ ਜੀ।
ਬਾਕੀ ਇਹ ਵੀ ਕੋਈ ਫੋਨ ਲਾਵੇ, ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ।
ਹਾਂਜੀ, ਮੌਕੇ ਤੇ ਹੋ ਜਾਊਗਾ।
ਜਿਹੜੇ ਹਿਸਾਬ ਨਾਲ ਫਿਰ ਵੈੜ ਉਸ ਹਿਸਾਬ ਨਾਲ ਕੋਈ ਮੁੱਲ ਲਾਵੇ ਹਨਾ ਇੱਕ ਵਾਰੀ।
ਹਾਂਜੀ, ਮੁੱਲ ਲਵੇ। ਹਾਂਜੀ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ।
ਬਾਕੀ ਇਹ ਆ ਵੀ ਗੱਭਣ ਆ ਆਪਣੀ, ਇੱਥੋਂ ਪਾਸ ਕਰਕੇ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਅਜਨਾਲੇ ਸ਼ਹਿਰ ਦੇ ਬਿਲਕੁਲ ਨਾਲ ਹੀ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਆ।